ਇੱਕ ਮੇਰੇ ਕੋਲ ਪੇਸ਼ੈਂਟ ਆਏ ਸੀਗੇ ਤੇ ਉਹਨਾਂ ਦੀ ਸਮੱਸਿਆ ਮੇਨ ਇਹ ਸੀ ਕਿ ਉਹਨਾਂ ਤੋਂ ਵੀਹ ਤੋਂ ਬਾਈ ਸਾਲ ਪੁਰਾਣੀ ਸੋਰਾਇਸਿਸ ਸੀ।
ਓਕੇ।
ਸੋਰਾਇਸਿਸ ਵੀ ਇੱਕ ਅਲਰਜੀ ਦਾ ਨਾਮ ਹੈ ਜੀ।
ਠੀਕ ਹੈ।
ਉਹ ਇੰਨੀ ਨਾਮੁਰਾਦ ਬਿਮਾਰੀ ਹੈ ਕਿ ਜਿਹਨੂੰ ਇੱਕ ਵਾਰ ਲੱਗ ਜਾਂਦੀ ਹੈ, ਜਾਂ ਤਾਂ ਉਹੀ ਜਾਣਦਾ ਜਾਂ ਬਸ ਰੱਬ ਜਾਣਦਾ ਜੀ।
ਹੂੰ
ਤੇ ਉਸ ਭੈਣ ਦੀ ਮੇਨ ਜਿਹੜੀ ਸਮੱਸਿਆ ਸੀ ਕਿ ਉਹਨਾਂ ਦੀ ਜਿਹੜੀ ਉਮਰ ਸੀ ਉਹ ਬੱਤੀ ਤੇਤੀ ਸਾਲ ਦੇ ਨੇੜੇ ਤੇੜੇ ਹੋ ਚੁੱਕੀ ਸੀ, ਪਰ ਮੇਨ ਸਮੱਸਿਆ ਇਹ ਸੀ ਕਿ ਉਹਨਾਂ ਦਾ ਵਿਆਹ ਨਹੀਂ ਸੀ ਹੋ ਰਿਹਾ।
ਜੀ। ਹਾਂ।
ਕਿਉਂਕਿ ਵਿਆਹ ਦਾ ਮੇਨ ਕਾਰਨ ਇਹੀ ਸੀ ਕਿ ਹਰ ਥਾਂ ਦੇ ਉੱਪਰ ਸ਼ਾਇਦ ਮੇਰੇ ਕੋਲ ਮੈਂ ਤੁਹਾਨੂੰ ਮੇਰੇ ਕੋਲ ਫੋਟੋਆਂ ਪਈਆਂ ਹੁਣ ਤਾਂ ਮੈਂ ਤੁਹਾਨੂੰ ਭੇਜ ਦੂੰਗਾ, ਤੁਸੀਂ ਵੀਡੀਓ ਦੇ ਵਿੱਚ ਵੀ ਲਗਾ ਸਕਦੇ ਹੋ।
ਹੂੰ
ਕਿਉਂਕਿ ਹਰ ਥਾਂ ਹੀ ਸਰੀਰ ਦਾ ਉਹਨਾਂ ਦਾ, ਬੇਸ਼ੱਕ ਗਲਾ ਹੈ, ਬਾਹਾਂ ਨੇ, ਹਰ ਥਾਂ ਦੇ ਉੱਪਰ ਸੋਰਾਇਸਿਸ ਨੇ ਘੇਰ ਲਿਆ ਸੀ ਉਹਨਾਂ ਨੂੰ।
ਹੂੰ ਜੀ। ਅੱਛਾ।
ਤੇ ਚਲੋ ਉਹਨਾਂ ਨੇ ਆਪਣੀ ਵੀਡੀਓ ਦੇਖੀ, ਉਹਨਾਂ ਨੇ ਇੱਥੇ ਆਏ ਤੇ ਉਹ ਉਹਨਾਂ ਨੇ ਚਲੋ ਦਵਾਈ ਲੈ ਗਏ।
ਹੂੰ
ਦੇਖੋ ਅਸਲ ਦੇ ਵਿੱਚ ਕੀ ਹੈ, ਕੋਈ ਵੀ ਜਦੋਂ ਪੇਸ਼ੈਂਟ ਆਉਂਦਾ ਉਹਨੇ ਪਹਿਲਾਂ ਪੰਦਰਾਂ ਤੋਂ ਵੀਹ ਥਾਵਾਂ ਤੋਂ ਦਵਾਈ ਦਵਾਈ ਖਾਧੀ ਹੁੰਦੀ ਹੈ।
ਹਾਂ ਜੀ।
ਯਕੀਨ ਬਣਾਉਣਾ ਸਭ ਤੋਂ ਔਖਾ ਹੈ।
ਹੂੰ
ਠੀਕ ਹੈ, ਕੋਈ ਆਉਂਦਾ ਮੋਸਟ welcome ਆ ਉਹਨੂੰ, ਹੈ ਨਾ, ਪਰ ਸੌ ਦੇ ਵਿੱਚੋਂ ਨੱਬੇ ਮਰੀਜ਼ ਇਹੀ ਕਹਿੰਦੇ ਆ ਕੇ ਵੀ ਜੀ ਦਵਾਈਆਂ ਤਾਂ ਅਸੀਂ ਬਹੁਤ ਖਾ ਲਈਆਂ, ਸਾਨੂੰ ਕੁਛ ਹੋਰ ਦਵੋ।
ਹੂੰ
ਤਾਂ ਫਿਰ ਉਹਨਾਂ ਨੂੰ ਜਿਵੇਂ ਆਪਾਂ ਸਮਝਾਈਦਾ, ਆਪਣੇ ਰਿਜ਼ਲਟ ਦੇਖਦੇ ਇੱਥੇ ਆ ਕੇ ਆਪਾਂ ਉਹਨਾਂ ਨੂੰ ਦਿਖਾਉਂਦੇ ਹਾਂ, ਉਹਨਾਂ ਨੂੰ ਲੱਗਿਆ ਕਿ ਹਾਂ ਮੈਨੂੰ ਜਿਵੇਂ ਸੌ ਦੇ ਵਿੱਚੋਂ ਪੰਜ ਕੁ ਪਰਸੈਂਟ ਫਰਕ ਪਿਆ।
ਜੀ ਜੀ। ਠੀਕ ਹੈ ਜੀ।
ਉਹਨਾਂ ਨੇ ਮੈਨੂੰ ਕਿਹਾ ਕਿ ਬਹੁਤਾ ਜ਼ਿਆਦਾ ਰਿਜ਼ਲਟ ਨਹੀਂ, ਮੈਨੂੰ ਇੰਨਾ ਕੁ ਫਰਕ ਹੈ।
ਹਾਂਜੀ।
ਮੈਂ ਕਿਹਾ ਜੀ ਜੇ ਤੁਹਾਨੂੰ ਇੰਨਾ ਪੈ ਗਿਆ ਤਾਂ ਇੰਨਾ ਹੀ ਬਹੁਤ ਹੈ।
ਹੂੰ
ਮੈਂ ਉਹਨਾਂ ਨੂੰ ਮਹੀਨੇ ਦੀ ਦਵਾਈ ਫੇਰ ਭੇਜੀ।
ਠੀਕ ਹੈ ਜੀ।
ਜੋ ਮਹੀਨੇ ਦੇ ਬਾਅਦ ਦੇ ਰਿਜ਼ਲਟ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਣਾ, ਤੁਸੀਂ ਉਹ ਵੀ ਵੀਡੀਓ ਚਲਾਇਓ।
ਜੀ। ਵਾਹ ਜੀ ਵਾਹ।
ਠੀਕ ਹੈ ਜੀ। ਉਹਨਾਂ ਨੂੰ ਜਦੋਂ ਯਕੀਨ ਹੋ ਗਿਆ ਕਿ ਹਾਂ ਮੇਰੀ ਬਿਮਾਰੀ ਪੰਜਾਹ ਪਰਸੈਂਟ ਸਰੀਰ 'ਚੋਂ ਖਤਮ ਹੋ ਗਈ, ਫਿਰ ਉਹਨਾਂ ਦੀ ਦਵਾਈ ਢਾਈ ਤੋਂ ਤਿੰਨ ਮਹੀਨੇ ਚੱਲੀ ਆ ਜੀ, ਉੱਥੋਂ ਦਵਾਈ ਲੈ ਜੀ।
ਹੂੰ ਉਹ ਤਰ੍ਹਾਂ ਕਣਕ ਦੀ ਐਲਰਜੀ ਹੋ ਜਾਂਦੀ ਆ ਕਈਆਂ ਨੂੰ। ਉਹ ਐਲਰਜੀ ਖਾਸ ਤੌਰ ਤੇ ਲੇਡੀਜ਼ ਦੀ ਗੱਲ ਕਰੀਏ, ਇਹ ਹੁੰਦਾ ਕਿ ਇਹ ਵੀ ਰੁਕਾਵਟ ਹੈ ਉਹਨਾਂ ਦੇ ਫੈਮਿਲੀ ਨੂੰ।
ਲੇਡੀਜ਼ ਦੀ ਵੀ ਜੀ ਅੱਜ ਕੱਲ੍ਹ ਤਾਂ ਦੋ ਸਾਲ ਦੇ ਬੱਚੇ ਤੋਂ ਲੈ ਕੇ ਜਿਹੜੀ ਵੀਟ ਪ੍ਰੋਬਲਮ ਹੈ ਇਹ ਚੱਲਣ ਲੱਗ ਗਈ।
ਹਾਂ
ਮਤਲਬ ਜਦੋਂ ਸ਼ੁਰੂ ਤੋਂ ਬੱਚਾ ਖਾਣਾ ਖਾਣ ਲੱਗਦਾ, ਜਦੋਂ ਆਪਾਂ ਉਹਨੂੰ ਦੋ ਸਾਲਾਂ ਬਾਅਦ ਬੱਚਾ ਹੌਲੀ ਹੌਲੀ ਆਪਾਂ ਉਹਨੂੰ ਥੋੜ੍ਹਾ ਥੋੜ੍ਹਾ ਖਾਣਾ ਦਿੰਦੇ ਹਾਂ, ਉਸ ਟਾਈਮ ਤੋਂ ਹੀ ਐਲਰਜੀ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਹੈ ਕਣਕ ਤੋਂ।
ਜੀ। ਜੀ। ਅੱਛਾ ਜੀ।
ਅਤੇ ਇਹ ਇਕੱਲੀ ਛੋਟੀ ਉਮਰ 'ਚੋਂ ਨਹੀਂ, ਸੱਠ ਸਾਲ ਸੱਤਰ ਸਾਲ ਇੰਨੀ ਇੰਨੀ ਉਮਰ ਦੇ ਬੰਦਿਆਂ ਨੂੰ ਵੀ ਐਲਰਜੀ ਹੁੰਦੀ ਹੈ।
ਇਹਦਾ ਹਾਂ ਠੀਕ। ਠੀਕ। ਇਹ ਫਿਰ ਇਹਦਾ ਕਿਵੇਂ ਇਹਨੂੰ ਘੇਰਾ ਪਾਇਆ ਜਾਂਦਾ ਫਿਰ ਜੀ, ਹੱਲ ਇਹਦਾ ਕੀ ਕਰਦੇ?
ਦੇਖੋ ਇਹਨੂੰ ਘੇਰਾ ਜ਼ਰੂਰ ਪਾਇਆ ਜਾਂਦਾ ਜੀ, ਪਰ ਉਹ ਬੰਦਾ ਠੀਕ ਹੁੰਦਾ ਜਿਹੜਾ ਛੇ ਮਹੀਨੇ ਸਬਰ ਕਰ ਸਕਦਾ।
ਅੱਛਾ।
ਕਿਉਂਕਿ ਆਯੁਰਵੈਦ ਜਿਹੜੀ ਸਹੀ ਦੇਖੋ ਜਿਹੜੀ ਦਵਾਈ ਆ ਉਹਨੇ ਟਾਈਮ ਤਾਂ ਲਾਉਣਾ, ਸਰੀਰ ਨੇ ਇੱਕੋ ਲੱਖ ਇੱਕੋ ਵਾਰੀ ਸ਼ਿਫਟ ਨਹੀਂ ਹੋਣਾ, ਹੌਲੀ ਹੌਲੀ ਉਹ ਦਵਾਈ ਹੈ ਜਿਹੜੀ ਸਰੀਰ, ਅਸੀਂ ਉਹ ਵੀ ਦਵਾਈ ਦਿੰਦੇ ਹਾਂ।
ਹਾਂਜੀ ਹਾਂ।
ਜਿਵੇਂ ਕਿਸੇ ਭੈਣ ਨੂੰ ਰਸੌਲੀਆਂ ਹੁੰਦੀਆਂ ਬੱਚੇਦਾਨੀ 'ਚ, ਜਾਂ ਉਹਨਾਂ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਹਾਰਮੋਨ ਆ ਜਿਹੜੇ ਇੰਬੈਲੈਂਸ ਹੋ ਜਾਂਦੇ ਆ, ਅਤੇ ਉਹਨਾਂ ਦੇ ਵਿੱਚ ਮੈਂ ਸੌ ਪਰਸੈਂਟ ਦੇਖਿਆ ਕਿ ਜੇ ਮੰਨ ਲਓ ਸੌ ਦਸ ਕੁੜੀਆਂ ਆਪਣੇ ਤੋਂ ਦਵਾਈ ਲੈ ਗਈਆਂ, ਸੱਤ ਦਾ ਇਹੀ ਕਹਿਣਾ ਹੁੰਦਾ ਕਿ ਮੈਨੂੰ ਧੁੱਪ 'ਚ ਜਾਣ ਤੋਂ ਐਲਰਜੀ ਹੈ, ਮੈਨੂੰ ਧੁੱਪ 'ਚ ਜਾਣਾ ਹੀ ਨਹੀਂ ਵਧੀਆ ਲੱਗਦਾ।
ਜੀ ਜੀ। ਜੀ ਜੀ। ਜੀ ਜੀ। ਜੀ। ਅੱਛਾ।
ਅਸਲ ਦੇ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ।
ਹਾਂ, ਉਹ ਮਨ 'ਚ ਵਹਿਮ ਕਿਤੋਂ ਤੁਰੇ ਹੁੰਦੇ ਆ।
ਬਿਲਕੁਲ ਜੀ। ਹੁਣ ਜਿਸ ਤਰ੍ਹਾਂ ਗਰਮੀਆਂ ਸ਼ੁਰੂ ਹੋ ਗਈਆਂ, ਬੱਚੀਆਂ ਨੇ ਕੀ ਕਰਨਾ, ਜਿਵੇਂ ਲੇਡੀਜ਼ ਨੇ ਚਲੋ ਹੈ ਨਾ ਜੀ, ਉਹ ਜੋ ਪੀਰੀਅਡ ਉਹਨਾਂ ਦਾ ਚੱਲਦਾ ਉਸ ਟਾਈਮ ਏ ਸੀ ਦੇ ਵਿੱਚ ਬਹੁਤ ਬੈਠਦੀਆਂ, ਜਦ ਕਿ ਉਹਨਾਂ ਨੂੰ ਬੈਠਣਾ ਨਹੀਂ ਚਾਹੀਦਾ।
ਹਾਂਜੀ। ਜੀ ਜੀ। ਹਾਂਜੀ। ਕਈ ਐਸੇ ਵੀ ਮਰੀਜ਼ ਹੈਗੇ ਆ ਜਿਨ੍ਹਾਂ ਨੇ ਕਿ ਲੱਖਾਂ ਰੁਪਈਏ ਲਾ ਦਿੱਤਾ ਪਰ ਹੱਲ ਨਹੀਂ ਹੋਇਆ।
ਬਿਲਕੁਲ
ਇਹ ਕਹਿ ਦਈਏ ਕਿ ਘਰ ਦਾ ਇੱਕ ਪਾਸਾ ਦੂਜੇ ਪਾਸੇ ਤੱਕ ਕਰ ਦਿੱਤਾ ਪਰ ਹੱਲ ਨਹੀਂ ਹੋਇਆ, ਪਰ ਜਦੋਂ ਸਹੀ ਸਲਾਹ ਮਿਲ ਗਈ ਨਾ ਕਿਤੇ ਜਾ ਕੇ, ਉਹ ਪੁੜੀ ਨਾਲ ਵੀ ਹੱਲ ਹੋ ਜਾਂਦਾ। ਜ਼ਰੂਰੀ ਨਹੀਂ ਕਿ ਲੱਖਾਂ ਰੁਪਏ ਲਾਉਣੇ ਆ।
ਬਿਲਕੁਲ ਜੀ।
ਤੁਸੀਂ ਇਸ ਤਜਰਬੇ ਚੋਂ ਲੰਘੇ ਹੋ। ਪਹਿਲਾਂ ਤਾਂ ਦੇਖੀਏ ਜਿਹੜੀਆਂ ਅਲਰਜੀਆਂ ਨੇ ਜਿਹੜੀਆਂ ਇਹ ਕਿਵੇਂ ਜ਼ਿੰਦਗੀ ਨੂੰ ਕਰਦੀਆਂ ਨੇ ਤਬਾਹ ਕਰਦੀਆਂ, ਬਦਲਦੀਆਂ, ਇਹ ਦੱਸੋ ਤੁਸੀਂ।
ਦੇਖੋ, ਅਲਰਜੀ ਦੇ ਜਿਹੜੇ ਅਸਲ ਦੇ ਵਿੱਚ ਮੇਨ ਕਾਰਨ ਨੇ ਜੀ, ਸਭ ਤੋਂ ਪਹਿਲਾ ਕਾਰਨ ਹੈ ਆਪਣਾ ਫੂਡ, ਜੋ ਕਿ ਅੱਜ ਕੱਲ੍ਹ ਬਹੁਤ ਹੀ ਬਦਲ ਚੁੱਕਿਆ।
ਜੀ।
ਆਪਾਂ ਹਰ ਥਾਂ 'ਤੇ ਦੇਖਦੇ ਹਾਂ, ਕਿਉਂਕਿ ਹਰ ਬੰਦੇ ਨੂੰ ਕਾਹਲੀ ਹੈ ਜਾਂ ਸਵਾਦ ਪਿੱਛੇ ਅੱਜ ਕੱਲ੍ਹ ਜਿਵੇਂ ਫਾਸਟ ਫੂਡ ਹੋ ਗਿਆ, ਜੰਕ ਫੂਡ ਹੈ, ਸਭ ਤੋਂ ਜ਼ਿਆਦਾ ਖਾਧਾ ਜਾਂਦਾ।
ਹੂੰ ਹਾਂ
ਤਾਂ ਉਹਦੇ ਨਾਲ ਨਾਲ ਇਕੱਲੀ ਅਲਰਜੀ ਨਹੀਂ, ਹੋਰ ਬਹੁਤ ਬਿਮਾਰੀਆਂ ਨੇ, ਹੋਰ ਸੌ ਬਿਮਾਰੀ ਨਾਲ ਉਹ ਪੈਦਾ ਹੁੰਦੀ ਹੁੰਦੀ ਹੈ। ਠੀਕ ਹੈ, ਕੋਈ ਬਿਮਾਰੀ ਕੋਈ ਦੋ ਸਾਲ ਬਾਅਦ ਆਪਣੇ ਰੂਪ ਦੇ ਵਿੱਚ ਆ ਗਈ।
ਹੂੰ
ਤਾਂ ਐਲਰਜੀ ਦੇ ਬਹੁਤ ਕਾਰਨ ਨੇ, ਖਾਸ ਕਰਕੇ ਇੱਕ ਇਹਦਾ ਮੇਨ ਕਾਰਨ ਹੈ ਜਿਸ ਤਰ੍ਹਾਂ ਕੱਪੜੇ, ਆਪਾਂ ਕਿਤੇ ਵੀ ਜਾਂਦੇ ਹਾਂ ਇੱਕ ਦੂਜੇ ਦੇ ਕੱਪੜੇ ਯੂਜ਼ ਕਰਨੇ, ਜਾਂ ਪਰਿਵਾਰ ਦੇ ਵਿੱਚ ਤਾਂ ਆਪਾਂ ਵੈਸੇ ਯੂਜ਼ ਕਰ ਲੈਂਦੇ ਹਾਂ।
ਜੀ। ਹੂੰ ਹੂੰ
ਹੁਣ ਮੰਨ ਲਓ ਇੱਕ ਜਣੇ ਨੂੰ ਹੈ ਤਾਂ ਉਹਦੇ ਉੱਪਰੋਂ ਕਈ ਕਈ ਵਾਰ ਕਈ ਕਈ ਵਾਰ ਆਪਾਂ ਦੇਖੀਦਾ ਕਿ ਇਹੋ ਜਿਹੇ ਕੇਸ ਵੀ ਆਉਂਦੇ ਆ ਜਿਹਦੇ ਵਿੱਚ ਸਾਰੀ ਫੈਮਿਲੀ ਨੂੰ ਐਲਰਜੀ ਹੈ।
ਹੂੰ
ਅਤੇ ਉਹਨਾਂ ਦਾ ਕਾਰਨ ਕੀ ਹੁੰਦਾ, ਕੋਈ ਨਾ ਕੋਈ ਉਹਨਾਂ 'ਚੋਂ ਦੱਸਦਾ ਵੀ ਅਸੀਂ ਉਸ ਥਾਂ 'ਤੇ ਰਿਸ਼ਤੇਦਾਰੀ 'ਤੇ ਗਏ ਸੀ ਜਾਂ ਮੇਰੇ ਉਸ ਦੋਸਤ ਨੂੰ ਸੀ, ਉਸ ਤੋਂ ਮੈਨੂੰ ਹੋ ਗਈ।
ਹੂੰ ਜੀ
ਸੋ ਇਹ ਬਹੁਤ ਕਾਰਨ ਨੇ, ਕੋਈ ਇੱਕ ਕਾਰਨ ਨਹੀਂ ਹੈਗਾ।
ਜੀ, ਕਿਉਂਕਿ ਨਾ ਇੱਕ ਇੱਕ ਦੋ ਇੱਕ ਬੰਦੇ ਤੋਂ ਦੂਸਰੇ ਤੱਕ ਜਾਂਦੀ ਆ, ਇਹ ਅਲਾਮਤ ਹੁੰਦੀ ਆ।
ਜੀ।
ਫਿਰ ਇਹਦੀ ਜੜ ਆ ਜਿਹੜੀ ਉਹ ਫੜਨ ਵਾਸਤੇ ਉਹ 'ਤੇ ਸਵਾਲ ਵੀ ਪੁੱਛੇ ਜਾਂਦੇ ਆ, ਕਹਿ ਦਈਏ ਕਿ ਉਹਦੀ ਹਿਸਟਰੀ ਚੈੱਕ ਕੀਤੀ ਜਾਂਦੀ ਹੈ ਵੀ ਭਾਈ ਤੂੰ ਗਿਆ ਕਿੱਥੇ ਕਿੱਥੇ ਸੀ, ਖਾਧਾ ਕੀ ਕੀ ਸੀਗਾ, ਜਾਂ ਫਿਰ ਤੁਹਾਡੇ ਸੰਪਰਕ ਕਿਹੜੇ ਕਿਹੜੇ ਲੋਕਾਂ ਨਾਲ ਕਿਸ ਤਰ੍ਹਾਂ ਦੇ ਹਨ, ਉਹਦੀ ਹਿਸਟਰੀ ਸਰਚ ਕੀਤੀ ਜਾਂਦੀ ਹੈ।
ਜੀ।
ਤੁਸੀਂ ਵੀ ਕਰਦੇ ਹੋਵੋਗੇ।
ਬਿਲਕੁਲ ਜੀ। ਦੇਖੋ, ਇੱਕ ਹਿਸਟਰੀ ਸਭ ਤੋਂ ਵੱਧ ਜਿਹੜੀ ਮੇਨ ਜਿਹੜੀ ਹਰ ਬੰਦੇ ਨੂੰ, ਕਿਉਂਕਿ ਇੱਕੋ ਦਵਾਈ ਨਹੀਂ ਦੇ ਸਕਦੇ।
ਹੂੰ
ਬੇਸ਼ੱਕ ਹੁਣ ਸਾਡੇ ਕੋਲ ਜਿਹੜੀ ਐਲਰਜੀ ਦੀ ਦਵਾਈ ਹੈ, ਉਹ ਜੋ ਕੋਈ ਮਰੀਜ਼ ਲੈਣ ਆਉਂਦਾ ਉਹਨੂੰ ਬੇਸ਼ੱਕ ਇੱਕੋ ਤਰ੍ਹਾਂ ਦੀ ਲੱਗਦੀ ਹੈ, ਪਰ ਉਹ ਇੱਕੋ ਤਰ੍ਹਾਂ ਦੀ ਨਹੀਂ ਹੁੰਦੀ, ਕਿਉਂਕਿ ਹਰ ਇੱਕ ਮਰੀਜ਼ ਦੀ ਜਿਹੜੀ ਤਸੀਰ ਹੈ ਸਰੀਰ ਦੀ, ਆਯੁਰਵੇਦ ਤਿੰਨ ਚੀਜ਼ਾਂ ਦੇ ਕੰਮ ਕਰਦਾ ਜੀ, ਵਾਤ, ਪਿੱਤ, ਕਫ।
ਅੱਛਾ ਜੀ। ਹੂੰ ਜੀ। ਹੂੰ
ਹਰ ਬੰਦੇ ਦੀ ਤਸੀਰ ਆ ਜਿਹੜੀ ਉਹ ਅਲੱਗ ਹੁੰਦੀ ਹੈ।
ਹੂੰ
ਉਹਦੇ ਗੱਲ ਕਰਨ ਦੇ ਢੰਗ ਤੋਂ, ਉਹਦੀਆਂ ਗੱਲਾਂ ਸੁਣ ਕੇ ਜਾਂ ਨਬਜ਼ ਤੋਂ ਆਪਾਂ ਉਹਦੀ ਤਸੀਰ ਦਾ ਅੰਦਾਜ਼ਾ ਲਾ ਸਕਦੇ ਹਾਂ, ਉਸ ਹਿਸਾਬ ਨਾਲ ਉਹਦੀ ਦਵਾਈ ਬਣਦੀ ਹੈ।
ਹੂੰ ਦੇਖੋ ਜੀ, ਬਹੁਤ ਸਾਰੇ ਲੋਕੀ ਐਸੇ ਵੀ ਆ ਹੈਗੇ ਪੰਜਾਬ ਦੇ ਆ, ਪੰਜਾਬ ਤੋਂ ਬਾਹਰ ਹੋਰ ਸਟੇਟਾਂ ਵਿੱਚ ਵੀ ਆਪਣੇ ਪੰਜਾਬੀ ਲੋਕ ਗਏ ਆ, ਹਾਂ ਦੇਸ਼ ਵਿਦੇਸ਼ ਤੱਕ ਵੀ ਗਏ ਆ।
ਜੀ। ਜੀ। ਬਿਲਕੁਲ ਜੀ।
ਉੱਥੇ ਦਾ ਜਿਹੜਾ ਵਾਤਾਵਰਣ ਹੈ, ਉੱਥੇ ਦੀ ਜਿਹੜੀ ਆਬੋ ਹਵਾ ਹੈ, ਉੱਥੇ ਦਾ ਪਾਣੀ, ਖਾਣ ਪਾਣ, ਜਿਸ ਤਰ੍ਹਾਂ ਤੁਸੀਂ ਖਾਣ ਪਾਣ ਦੀ ਗੱਲ ਆਖੀ ਸੀ, ਉੱਥੇ ਤਾਂ ਬਰਫਾਂ ਵੀ ਪੈਂਦੀਆਂ।
ਜੀ। ਬਿਲਕੁਲ ਜੀ।
ਇਹਦਾ ਮਤਲਬ ਇਹ ਹੋਇਆ ਕਿ ਉਹਨਾਂ ਤੇ ਵੀ ਸਕੰਜਾ ਤਾਂ ਕੱਸਦਾ ਹੈ ਨਾ ਉੱਥੇ ਦਾ ਜਿਹੜਾ ਹਵਾ ਪਾਣੀ ਆ, ਉਹਨਾਂ ਨੂੰ ਵੀ ਇਹ ਚੀਜ਼ਾਂ ਅਲਾਮਤਾਂ ਪੈਂਦੀਆਂ।
ਬਿਲਕੁਲ ਜੀ, ਬਿਲਕੁਲ ਜੀ।
ਫਿਰ ਉਹ ਕਿਹੜੀ ਗੱਲ ਦਾ ਧਿਆਨ ਰੱਖਣ, ਉਹਨਾਂ ਨੂੰ ਕਿਹੜੀ ਚੀਜ਼ ਦਿੱਤੀ ਜਾ ਸਕਦੀ ਆ ਵੀ ਉਹਨਾਂ ਦਾ ਹੱਲ ਹੋ ਜਾਵੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਵੀ ਆਪਾਂ ਦਵਾਈ ਹੈ ਜਿਹੜੀ ਉਹ ਬਾਹਰ ਵੀ ਪਹੁੰਚਦੀ ਕਰ ਦਿੰਦੇ ਹਾਂ।
ਅੱਛਾ ਜੀ।
ਕਿਸੇ ਵੀ ਦੇਸ਼ 'ਚ ਬੰਦਾ ਬੈਠਾ, ਸਿਰਫ ਦੁਬਈ ਜਾਂ ਪਾਕਿਸਤਾਨ ਨੂੰ ਛੱਡ ਕੇ।
ਠੀਕ ਹੈ ਜੀ।
ਠੀਕ ਹੈ ਜੀ, ਕਿਉਂਕਿ ਉੱਥੋਂ ਦੀ ਜਿਹੜੀਆਂ ਸਰਕਾਰਾਂ ਦੀਆਂ ਪਾਲਿਸੀਆਂ ਇਹੋ ਜਿਹੀਆਂ ਨੇ ਕਿ ਉਹ ਲੰਘਣ ਨਹੀਂ ਦਿੰਦੇ।
ਜੀ। ਹਾਂ।
ਕੋਈ ਇੱਥੋਂ ਆ ਕੇ ਜ਼ਰੂਰ ਲੈ ਲੈ ਕੇ ਜਾ ਸਕਦਾ, ਪਰ ਵਾਇਆ ਕੋਰੀਅਰ ਨਹੀਂ ਆਪਾਂ ਭੇਜ ਸਕਦੇ।
ਠੀਕ ਹੈ ਜੀ। ਠੀਕ ਹੈ ਜੀ।
ਜੇ ਕੋਈ ਉਹਨਾਂ ਦਾ ਰਿਸ਼ਤੇਦਾਰ ਹੈ ਜਾਂ ਯਾਰ ਦੋਸਤ ਹੈ, ਉਹ ਬੇਸ਼ੱਕ ਇੱਥੋਂ ਲਿਜਾ ਸਕਦਾ, ਵਿਦ ਆਪਾਂ ਬਿੱਲ ਵੀ ਦਿੰਦੇ ਹਾਂ।
ਜੀ। ਹੂੰ।
ਅਤੇ ਜਿਹੜੀ ਦੂਜੀ ਚੀਜ਼ ਹੈ ਕਿ ਸਭ ਤੋਂ ਜ਼ਿਆਦਾ ਖਾਣ ਪੀਣ 'ਤੇ ਆਪਾਂ ਉਹਨਾਂ ਨੂੰ ਦੱਸ ਸਕਦੇ ਹਾਂ ਵੀ ਉਹਨਾਂ ਨੂੰ ਇਹ ਚੀਜ਼ਾਂ ਖਾਣੀਆਂ ਚਾਹੀਦੀਆਂ ਜਾਂ ਇਹ ਨਹੀਂ ਖਾਣੀਆਂ ਚਾਹੀਦੀਆਂ।
ਹੂੰ।
ਉਹ ਹੈਗਾ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਹਿਸਾਬ ਕਿਤਾਬ।
ਠੀਕ ਹੈ। ਠੀਕ ਹੈ ਜੀ, ਹਰ ਬਿਮਾਰੀ ਦਾ।
ਜਿਸ ਤਰ੍ਹਾਂ ਕੋਈ ਠੰਡਾ ਦੇਸ਼ ਹੈ, ਉਹਨਾਂ ਦਾ ਖਾਣ ਪੀਣ ਅਲੱਗ ਹੈ ਉੱਥੋਂ ਦਾ।
ਹਾਂਜੀ। ਹੂੰ।
ਉਹ ਆਪਾਂ ਨੂੰ ਜਿਵੇਂ ਬੰਦਾ ਕੋਈ ਫੋਨ ਕਰਦਾ, ਆਪਾਂ ਉਹਨੂੰ ਸਾਰਾ ਸਮਝਾਈਦਾ ਵੀ ਤੁਸੀਂ ਇੱਥੇ ਇਹਨਾਂ ਚੀ ਇਹਨਾਂ ਥਾਵਾਂ 'ਤੇ ਆਹ ਚੀਜ਼ ਖਾ ਸਕਦੇ ਹੋ। ਠੀਕ ਹੈ ਨਾ ਜੀ।
ਹੂੰ।
ਹੁਣ ਜਿੱਥੇ ਗਰਮ ਮੌਸਮ ਹੈ ਪਹਿਲੀ, ਉੱਤੋਂ ਬੰਦੇ ਦੀ ਸਰ ਜਿਹੜੀ ਸਰੀਰ ਦੀ ਤਸੀਰ ਹੈ ਉਹ ਪਿੱਤ ਹੈ, ਤਾਂ ਉਹਨੂੰ ਗਰਮ ਦਵਾਈ ਵੀ ਨਹੀਂ ਭੇਜ ਸਕਦੇ।
ਹੂੰ। ਹੂੰ। ਹਾਂ।
ਉਸ ਨੂੰ ਪਹਿਲਾਂ ਉਹਦੀ ਡਾਈਟ ਸਹੀ ਕਰੀਦੀ ਹੈ, ਫਿਰ ਉਹਨੂੰ ਕਹੀਦਾ ਵੀ ਤੁਹਾਨੂੰ ਨਾਲ ਦਵਾਈ ਦੇਵਾਂਗੇ। ਮੋਹਰਾਣੀ ਜੀ, ਇੱਕ ਸਟੋਰੀ ਸੁਣਾਉਣੀ ਚਾਹੂੰਗਾ ਇਹਦੇ ਉੱਪਰ।
ਜੀ।
ਇੱਕ ਮੇਰੇ ਕੋਲ ਪੇਸ਼ੈਂਟ ਆਏ ਸੀਗੇ, ਉਹ ਲਾਸਟ ਦਸੰਬਰ ਦੇ ਵਿੱਚ, ਹਰੀਕੇ ਵੱਲ ਦੇ ਸੀ, ਚਲੋ ਮੈਂ ਨਾਮ ਨਹੀਂ ਦੱਸ ਸਕਦਾ ਭੈਣ ਦਾ।
ਅੱਛਾ ਜੀ। ਹਾਂਜੀ।
ਅਤੇ ਉਹਨਾਂ ਦੀ ਸਮੱਸਿਆ ਮੇਨ ਇਹ ਸੀ ਕਿ ਉਹਨਾਂ ਤੋਂ ਵੀਹ ਤੋਂ ਬਾਈ ਸਾਲ ਪੁਰਾਣੀ ਸੋਰਾਇਸਿਸ ਸੀ।
ਓਕੇ।
ਸੋਰਾਇਸਿਸ ਵੀ ਇੱਕ ਅਲਰਜੀ ਦਾ ਨਾਮ ਹੈ ਜੀ। ਉਹ ਇੰਨੀ ਨਾਮੁਰਾਦ ਬਿਮਾਰੀ ਹੈ ਕਿ ਜਿਹਨੂੰ ਇੱਕ ਵਾਰ ਲੱਗ ਜਾਂਦੀ ਹੈ, ਜਾਂ ਤਾਂ ਉਹੀ ਜਾਣਦਾ ਜਾਂ ਬਸ ਰੱਬ ਜਾਣਦਾ ਜੀ।
ਠੀਕ ਹੈ ਜੀ। ਹੂੰ।
ਅਤੇ ਉਸ ਭੈਣ ਦੀ ਮੇਨ ਜਿਹੜੀ ਸਮੱਸਿਆ ਸੀ ਕਿ ਉਹਨਾਂ ਦੀ ਜਿਹੜੀ ਉਮਰ ਸੀ ਉਹ ਬੱਤੀ ਤੇਤੀ ਸਾਲ ਦੇ ਨੇੜੇ ਤੇੜੇ ਹੋ ਚੁੱਕੀ ਸੀ, ਪਰ ਮੇਨ ਸਮੱਸਿਆ ਇਹ ਸੀ ਕਿ ਉਹਨਾਂ ਦਾ ਵਿਆਹ ਨਹੀਂ ਸੀ ਹੋ ਰਿਹਾ।
ਜੀ। ਹਾਂ।
ਕਿਉਂਕਿ ਵਿਆਹ ਦਾ ਮੇਨ ਕਾਰਨ ਇਹੀ ਸੀ ਕਿ ਹਰ ਥਾਂ ਦੇ ਉੱਪਰ ਸ਼ਾਇਦ ਮੇਰੇ ਕੋਲ ਮੈਂ ਤੁਹਾਨੂੰ ਮੇਰੇ ਕੋਲ ਫੋਟੋਆਂ ਪਈਆਂ ਹੁਣ ਤਾਂ ਮੈਂ ਤੁਹਾਨੂੰ ਭੇਜ ਦੂੰਗਾ, ਤੁਸੀਂ ਵੀਡੀਓ ਦੇ ਵਿੱਚ ਵੀ ਲਗਾ ਸਕਦੇ ਹੋ।
ਹੂੰ।
ਕਿਉਂਕਿ ਹਰ ਥਾਂ ਹੀ ਸਰੀਰ ਦਾ ਉਹਨਾਂ ਦਾ, ਬੇਸ਼ੱਕ ਗਲਾ ਹੈ, ਬਾਹਾਂ ਨੇ, ਹਰ ਥਾਂ ਦੇ ਉੱਪਰ ਸੋਰਾਇਸਿਸ ਨੇ ਘੇਰ ਲਿਆ ਸੀ ਉਹਨਾਂ ਨੂੰ।
ਹੂੰ। ਜੀ। ਅੱਛਾ।
ਅਤੇ ਚਲੋ ਉਹਨਾਂ ਨੇ ਆਪਣੀ ਵੀਡੀਓ ਦੇਖੀ, ਉਹਨਾਂ ਨੇ ਇੱਥੇ ਆਏ ਅਤੇ ਉਹ ਉਹਨਾਂ ਨੇ ਚਲੋ ਦਵਾਈ ਲੈ ਕੇ, ਦੇਖੋ ਅਸਲ ਦੇ ਵਿੱਚ ਕੀ ਹੈ, ਕੋਈ ਵੀ ਜਦੋਂ ਪੇਸ਼ੈਂਟ ਆਉਂਦਾ ਉਹਨੇ ਪਹਿਲਾਂ ਪੰਦਰਾਂ ਤੋਂ ਵੀਹ ਥਾਵਾਂ ਤੋਂ ਦਵਾਈ ਦਵਾਈ ਖਾਧੀ ਹੁੰਦੀ ਹੈ।
ਹੂੰ। ਹਾਂ ਜੀ।
ਯਕੀਨ ਬਣਾਉਣਾ ਸਭ ਤੋਂ ਔਖਾ ਹੈ।
ਹੂੰ।
ਠੀਕ ਹੈ, ਕੋਈ ਆਉਂਦਾ ਮੋਸਟ welcome ਆ ਉਹਨੂੰ, ਹੈ ਨਾ, ਪਰ ਸੌ ਦੇ ਵਿੱਚੋਂ ਨੱਬੇ ਮਰੀਜ਼ ਇਹੀ ਕਹਿੰਦੇ ਆ ਕੇ ਵੀ ਜੀ ਦਵਾਈਆਂ ਤਾਂ ਅਸੀਂ ਬਹੁਤ ਖਾ ਲਈਆਂ, ਸਾਨੂੰ ਕੁਛ ਹੋਰ ਦੇਵੋ।
ਹੂੰ।
ਤਾਂ ਫਿਰ ਉਹਨਾਂ ਨੂੰ ਜਿਵੇਂ ਆਪਾਂ ਸਮਝਾਈਦਾ, ਆਪਣੇ ਰਿਜ਼ਲਟ ਦੇਖਦੇ ਇੱਥੇ ਆ ਕੇ ਆਪਾਂ ਉਹਨਾਂ ਨੂੰ ਦਿਖਾਉਂਦੇ ਹਾਂ, ਤਾਂ ਉਹਨਾਂ ਨੂੰ ਲੱਗਿਆ ਕਿ ਹਾਂ ਮੈਨੂੰ ਜਿਵੇਂ ਸੌ ਦੇ ਵਿੱਚੋਂ ਪੰਜ ਕੁ ਪਰਸੈਂਟ ਫਰਕ ਪਿਆ।
ਜੀ। ਜੀ।
ਉਹਨਾਂ ਨੇ ਮੈਨੂੰ ਕਿਹਾ ਕਿ ਬਹੁਤਾ ਜ਼ਿਆਦਾ ਰਿਜ਼ਲਟ ਨਹੀਂ, ਮੈਨੂੰ ਇੰਨਾ ਕੁ ਫਰਕ ਹੈ।
ਠੀਕ ਹੈ ਜੀ। ਹਾਂਜੀ।
ਮੈਂ ਕਿਹਾ ਜੀ ਜੇ ਤੁਹਾਨੂੰ ਇੰਨਾ ਪੈ ਗਿਆ ਤਾਂ ਇੰਨਾ ਹੀ ਬਹੁਤ ਹੈ।
ਹੂੰ।
ਮੈਂ ਉਹਨਾਂ ਨੂੰ ਮਹੀਨੇ ਦੀ ਦਵਾਈ ਫੇਰ ਭੇਜੀ, ਜੋ ਮਹੀਨੇ ਦੇ ਬਾਅਦ ਦੇ ਰਿਜ਼ਲਟ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਂਦਾ, ਤੁਸੀਂ ਉਹ ਵੀ ਵੀਡੀਓ ਚਲਾਇਓ।
ਠੀਕ ਹੈ ਜੀ। ਜੀ। ਵਾਹ ਜੀ ਵਾਹ।
ਠੀਕ ਹੈ ਜੀ। ਉਹਨਾਂ ਨੂੰ ਜਦੋਂ ਯਕੀਨ ਹੋ ਗਿਆ ਕਿ ਹਾਂ ਮੇਰੀ ਬਿਮਾਰੀ ਪੰਜਾਹ ਪਰਸੈਂਟ ਸਰੀਰ 'ਚੋਂ ਖਤਮ ਹੋ ਗਈ, ਫਿਰ ਉਹਨਾਂ ਦੀ ਦਵਾਈ ਢਾਈ ਤੋਂ ਤਿੰਨ ਮਹੀਨੇ ਚੱਲੀ ਆ।
ਹੂੰ।
ਫਿਰ ਉਹਨਾਂ ਦੇ ਹਸਬੈਂਡ ਅਤੇ ਹਸਬੈਂਡ ਦੀ ਭੈਣ, ਮਤਲਬ ਕਿ ਉਹਨਾਂ ਦੇ ਨਨਾਣ, ਉਹ ਦੋਵੇਂ ਆਏ ਮੇਰੇ ਕੋਲ, ਨਾਲੇ ਤਾਂ ਸਾਨੂੰ ਡੱਬਾ ਦੇ ਗਏ।
ਜੀ। ਹਾਂ। ਹੂੰ। ਹਾਂ।
ਅਤੇ ਹੁਣ ਉਹਨਾਂ ਦਾ ਵਿਆਹ ਹੈ ਅਗਲੇ ਨਵੰਬਰ ਦੇ ਵਿੱਚ, ਅਤੇ ਉਹ ਮੈਨੂੰ ਜ਼ਰੂਰ ਕਹਿ ਗਿਆ ਕਿ ਤੁਸੀਂ ਆਇਓ, ਕਹਿੰਦੇ ਮੈਂ ਵਿਆਹ ਤੋਂ ਬਾਅਦ ਤੁਹਾਨੂੰ ਮਿਲਣ ਆਊਂਗੀ। ਦਿੱਤੀ ਤਾਂ ਮੈਂ ਇੱਕ ਦਵਾਈ ਸੀ, ਪਰ ਦੇਖੋ ਪਰਿਵਾਰ ਵਾਲੀ ਗੱਲ ਬਣ ਗਈ।
ਹਾਂ।
ਹੁਣ ਉਹ ਮੈਨੂੰ ਫੋਨ ਕਰਦੇ ਆ, ਜਾਂ ਉਹਨਾਂ ਦੇ ਕਿਤੇ ਵੀ ਰਿਸ਼ਤੇਦਾਰੀ 'ਚ ਕੁਛ ਹੈ ਨਾ, ਕਿਸੇ ਹੋਰ ਨੂੰ ਪ੍ਰੋਬਲਮ ਹੈ, ਤਾਂ ਉਹ ਅਗਲਾ ਕਹਿੰਦਾ ਵੀ ਹਾਂ ਜੀ ਉੱਥੋਂ ਦਵਾਈ ਲੈ ਕੇ ਆਓ।
ਹਾਂ। ਜੀ। ਹੂੰ। ਉਹੀ ਗੱਲ ਹੋ ਗਈ ਨਾ ਕਿ ਪਰਮਾਤਮਾ ਨੇ ਜੇ ਤੁਹਾਡੇ ਹੱਥ 'ਚ ਉਹ ਕਲਾ ਬਖਸ਼ੀ ਹੈ ਨਾ, ਉਹ ਹੁਨਰ ਹੈ ਜਿਹੜਾ, ਉਹ ਫਿਰ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਪਰੇ ਕਰਦਾ ਹੋਇਆ, ਹਨੇਰੇ ਨੂੰ ਚੀਰਦਾ ਹੋਇਆ, ਜ਼ਿੰਦਗੀ ਦੀ ਰੋਸ਼ਨੀ ਆ ਜਿਹੜੀ ਖੁਸ਼ੀ ਵੱਲ ਲੈ ਕੇ ਜਾਵੇ।
ਬਿਲਕੁਲ ਜੀ, ਬਿਲਕੁਲ। ਜੀ। ਜੀ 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 ਬਿਲਕੁਲ।
ਫਿਰ ਇਹ ਆ ਕੇ ਫਿਰ ਉਹ ਜਿਹੜਾ ਯਕੀਨ ਆ, ਵਿਸ਼ਵਾਸ ਹੈ ਨਾ, ਉਹ ਪਰਮਾਤਮਾ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਮੇਰਾ ਬੱਚਾ, ਮੇਰਾ ਬੰਦਾ ਹੈ ਜਿਹੜਾ, ਉਹ ਕਰ ਰਿਹਾ ਕੁਛ ਐਸਾ ਕਾਰਜ ਹੈ ਜਿਹੜਾ।
ਬਿਲਕੁਲ ਜੀ, ਬਿਲਕੁਲ। ਦੇਖੋ ਕਰਨਾ ਅਸਲ ਦੇ ਵਿੱਚ ਜਿਵੇਂ ਹੁਣ ਆਯੁਰਵੈਦ ਹੈ ਜੀ, ਹੈ ਤਾਂ ਇਹ ਇੱਕ ਕੁਦਰਤੀ ਚੀਜ਼ਾਂ ਸਾਰੀਆਂ, ਅਤੇ ਕੁਦਰਤੀ ਰੱਬ ਹੈ।
ਹਾਂਜੀ। ਹਾਂ।
ਜਿਹੜਾ ਬੰਦਾ ਰੱਬ ਦੇ, ਬਸ ਗੱਲ ਉਹੀ ਹੈ ਵੀ ਰੱਬ 'ਤੇ ਯਕੀਨ ਕਰਕੇ ਜਿਹੜਾ ਮਰਜ਼ੀ ਕੰਮ ਕਰਵਾ ਲਓ।
ਵਾਹ ਜੀ ਵਾਹ।
ਜਿਹਨੂੰ ਹੁਣ ਬਿਮਾਰੀ ਵੇਲੇ ਰੱਬ 'ਤੇ ਯਕੀਨ ਹੈ ਵੀ ਹਾਂ ਇਹ ਰੱਬ ਦੀ ਚੀਜ਼ ਹੈ, ਕੁਦਰਤੀ ਚੀਜ਼ ਹੈ, ਇਹਦਾ ਕੋਈ ਨੁਕਸਾਨ ਨਹੀਂ, ਉਹਨੂੰ ਕੰਮ ਕਰਨਾ ਹੀ ਕਰਨਾ।
ਹੂੰ। ਹੂੰ। ਅੱਛਾ, ਇਹ ਦਵਾਈਆਂ ਨੇ ਜਿਹੜੀਆਂ, ਇਹ ਸੌ ਪ੍ਰਤੀਸ਼ਤ ਸ਼ੁੱਧ ਨੇ ਦਵਾਈਆਂ ਜਿਹੜੀਆਂ?
ਜੀ, ਪੂਰੀਆਂ ਸੌ ਪਰਸੈਂਟ ਗਰੰਟੀ ਸ਼ੁਦਾ ਇਲਾਜ ਹੈ ਅਤੇ ਸੌ ਪਰਸੈਂਟ ਹੀ ਬਿਲਕੁਲ ਦਵਾਈਆਂ ਜਿਹੜੀਆਂ ਓਰੀਜਨਲ ਨੇ।
ਅੱਛਾ। ਤੇ ਇਹਨਾਂ ਦਾ ਜਿਹੜਾ ਅਸਰ ਹੁੰਦਾ, ਅਸਰ ਦੇ ਉੱਪਰ ਜਿਵੇਂ ਰਿਕਵਰੀ ਪੀਰੀਅਡ ਹੁੰਦਾ ਪੇਸ਼ੈਂਟ ਦਾ ਜਿਹੜਾ, ਉਹਦੇ ਉੱਪਰ ਮੌਸਮ ਹੈ ਜਿਹੜਾ ਬਦਲਦਾ, ਉਹ ਵੀ ਕੋਈ ਫਰਕ ਪਾਉਂਦਾ?
ਜੀ। ਜੀ, ਬਿਲਕੁਲ ਫਰਕ ਪਾਉਂਦਾ ਜੀ। ਜਿਸ ਤਰ੍ਹਾਂ ਹੁਣ ਪਹਿਲਾਂ ਜੋ ਠੰਡ ਦੇ ਵਿੱਚ ਚੱਲ ਰਹੀ ਸੀ, ਉਹ ਦਵਾਈ ਹੋਰ ਸੀ, ਹੁਣ ਇਹਦੇ ਵਿੱਚ ਕੁਛ ਚੀਜ਼ਾਂ ਘਟਾ ਕੇ ਅਲੱਗ ਐਡ ਕੀਤੀਆਂ, ਕਿਉਂਕਿ ਮੌਸਮ ਨੇ ਦੇਖੋ ਸਰੀਰ ਦੇ ਉੱਪਰ ਫਰਕ ਪਾਉਣਾ ਹੀ ਪਾਉਣਾ।
ਹਾਂਜੀ। ਠੀਕ ਹੈ ਜੀ। ਅੱਛਾ। ਹਾਂ।
ਪਸੀਨਾ ਸਾਨੂੰ ਕਿਵੇਂ ਆ ਜਾਂਦਾ ਜੀ, ਠੰਡ 'ਚ ਆਉਂਦਾ ਨਹੀਂ, ਗਰਮੀ 'ਚ ਆਉਂਦਾ।
ਜੀ ਜੀ। ਹਾਂ, ਕਿਰਿਆਸ਼ੀਲਤਾ ਹੈ ਅੰਦਰੂਨੀ ਜਿਹੜੀ।
ਜੀ ਬਿਲਕੁਲ। ਹੁਣ ਜੇ ਤੁਸੀਂ ਗੱਲ ਕਰੀ ਸੀਗੀ ਧੁੱਪ ਦੇ ਵਿੱਚ ਨਹੀਂ ਲੋਕ ਨਿਕਲਦੇ, ਇਹ ਬਹੁਤ ਤੁਹਾਡੀ ਮੈਨੂੰ ਗੱਲ ਬਹੁਤ ਵਧੀਆ ਲੱਗੀ, ਕਿਉਂਕਿ ਜਿਵੇਂ ਅਸੀਂ ਉਹ ਵੀ ਦਵਾਈ ਦਿੰਦੇ ਹਾਂ, ਜਿਵੇਂ ਕਿਸੇ ਭੈਣ ਨੂੰ ਰਸੌਲੀਆਂ ਹੁੰਦੀਆਂ ਬੱਚੇਦਾਨੀ 'ਚ, ਜਾਂ ਉਹਨਾਂ ਨੂੰ ਪੀਰੀਅਡ ਸਹੀ ਨਹੀਂ ਆਉਂਦੇ, ਹਾਰਮੋਨ ਆ ਜਿਹੜੇ ਇੰਬੈਲੈਂਸ ਹੋ ਜਾਂਦੇ ਆ, ਅਤੇ ਉਹਨਾਂ ਦੇ ਵਿੱਚ ਮੈਂ ਸੌ ਪਰਸੈਂਟ ਦੇਖਿਆ ਕਿ ਜੇ ਮੰਨ ਲਓ ਸੌ ਦਸ ਕੁੜੀਆਂ ਆਪਣੇ ਤੋਂ ਦਵਾਈ ਲੈ ਕੇ ਗਈਆਂ, ਸੱਤ ਦਾ ਇਹੀ ਕਹਿਣਾ ਹੁੰਦਾ ਕਿ ਮੈਨੂੰ ਧੁੱਪ 'ਚ ਜਾਣ ਤੋਂ ਅਲਰਜੀ ਹੈ, ਮੈਨੂੰ ਧੁੱਪ 'ਚ ਜਾਣਾ ਹੀ ਨਹੀਂ ਵਧੀਆ ਲੱਗਦਾ।
ਜੀ। ਜੀ ਜੀ। ਜੀ ਜੀ। ਜੀ ਜੀ। ਜੀ। ਅੱਛਾ।
ਅਸਲ ਦੇ ਵਿੱਚ ਉਹਨਾਂ ਨੂੰ ਜਾਣਾ ਚਾਹੀਦਾ।
ਹਾਂ, ਉਹ ਮਨ 'ਚ ਵਹਿਮ ਕਿਤੋਂ ਤੁਰੇ ਹੁੰਦੇ ਆ।
ਬਿਲਕੁਲ ਜੀ। ਹੁਣ ਜਿਸ ਤਰ੍ਹਾਂ ਗਰਮੀਆਂ ਸ਼ੁਰੂ ਹੋ ਗਈਆਂ, ਬੱਚੀਆਂ ਨੇ ਕੀ ਕਰਨਾ, ਜਿਵੇਂ ਲੇਡੀਜ਼ ਨੇ ਚਲੋ ਹੈ ਨਾ ਜੀ, ਉਹ ਜੋ ਪੀਰੀਅਡ ਉਹਨਾਂ ਦਾ ਚੱਲਦਾ, ਉਸ ਟਾਈਮ ਏ ਸੀ ਦੇ ਵਿੱਚ ਬਹੁਤ ਬੈਠਦੀਆਂ, ਜਦ ਕਿ ਉਹਨਾਂ ਨੂੰ ਬੈਠਣਾ ਨਹੀਂ ਚਾਹੀਦਾ ਉਸ ਟਾਈਮ।
ਹਾਂਜੀ। ਜੀ ਜੀ। ਹਾਂਜੀ। ਠੀਕ ਹੈ ਜੀ।
ਤਾਂ ਅਸਲ ਆਯੁਰਵੇਦ ਦੇ ਹਿਸਾਬ ਨਾਲ ਤਾਂ ਉਸ ਟਾਈਮ ਪੱਖਾ ਵੀ ਨਾ ਚੱਲਦਾ ਹੋਵੇ, ਜਿੰਨਾ ਬਚਿਆ ਜਾਵੇ ਠੰਡ ਤੋਂ, ਹਵਾ ਤੋਂ, ਇਹਨਾਂ ਚੀਜ਼ਾਂ ਤੋਂ ਬਚਿਆ ਜਾਣਾ ਚਾਹੀਦਾ।
ਠੀਕ ਹੈ ਜੀ। ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਕਣਕ ਦੀ ਐਲਰਜੀ ਹੋ ਜਾਂਦੀ ਹੈ ਕਈਆਂ ਨੂੰ, ਉਹ ਐਲਰਜੀ ਖਾਸ ਤੌਰ 'ਤੇ ਲੇਡੀਜ਼ ਦੀ ਗੱਲ ਕਰੀਏ, ਇਹ ਹੁੰਦਾ ਕਿ ਇਹ ਵੀ ਰੁਕਾਵਟ ਹੈ ਉਹਨਾਂ ਦੇ ਫੈਮਿਲੀ ਨੂੰ।
ਜੀ। ਲੇਡੀਜ਼ ਦੀ ਵੀ ਜੀ ਅੱਜ ਕੱਲ੍ਹ ਤਾਂ ਦੋ ਸਾਲ ਦੇ ਬੱਚੇ ਤੋਂ ਲੈ ਕੇ ਜਿਹੜੀ ਵੀਟ ਪ੍ਰੋਬਲਮ ਹੈ ਇਹ ਚੱਲਣ ਲੱਗ ਗਈ।
ਹਾਂ
ਮਤਲਬ ਜਦੋਂ ਸ਼ੁਰੂ ਤੋਂ ਬੱਚਾ ਖਾਣਾ ਖਾਣ ਲੱਗਦਾ, ਜਦੋਂ ਆਪਾਂ ਉਹਨੂੰ ਦੋ ਸਾਲਾਂ ਬਾਅਦ ਬੱਚਾ ਹੌਲੀ ਹੌਲੀ ਆਪਾਂ ਉਹਨੂੰ ਥੋੜ੍ਹਾ ਥੋੜ੍ਹਾ ਖਾਣਾ ਦਿੰਦੇ ਹਾਂ, ਉਸ ਟਾਈਮ ਤੋਂ ਹੀ ਐਲਰਜੀ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਹੈ ਕਣਕ ਤੋਂ।
ਜੀ ਜੀ ਅੱਛਾ ਜੀ।
ਅਤੇ ਇਹ ਇਕੱਲੀ ਛੋਟੀ ਉਮਰ 'ਚੋਂ ਨਹੀਂ, ਸੱਠ ਸਾਲ, ਸੱਤਰ ਸਾਲ, ਇੰਨੀ ਇੰਨੀ ਉਮਰ ਦੇ ਬੰਦਿਆਂ ਨੂੰ ਵੀ ਐਲਰਜੀ ਹੁੰਦੀ ਹੈ।
ਇਹਦਾ ਹਾਂ ਠੀਕ ਠੀਕ। ਇਹ ਫਿਰ ਇਹਦਾ ਕਿਵੇਂ ਇਹਨੂੰ ਘੇਰਾ ਪਾਇਆ ਜਾਂਦਾ ਫਿਰ ਜੀ, ਹੱਲ ਇਹਦਾ ਕੀ ਕਰਦੇ?
ਦੇਖੋ, ਇਹਨੂੰ ਘੇਰਾ ਜ਼ਰੂਰ ਪਾਇਆ ਜਾਂਦਾ ਜੀ, ਪਰ ਉਹ ਬੰਦਾ ਠੀਕ ਹੁੰਦਾ ਜਿਹੜਾ ਛੇ ਮਹੀਨੇ ਸਬਰ ਕਰ ਸਕਦਾ, ਕਿਉਂਕਿ ਆਯੁਰਵੈਦ ਜਿਹੜੀ ਸਹੀ ਦੇਖੋ ਜਿਹੜੀ ਦਵਾਈ ਆ ਉਹਨੇ ਟਾਈਮ ਤਾਂ ਲਾਉਣਾ, ਸਰੀਰ ਨੇ ਇੱਕੋ ਲੱਖ ਇੱਕੋ ਵਾਰੀ ਸ਼ਿਫਟ ਨਹੀਂ ਹੋਣਾ, ਹੌਲੀ ਹੌਲੀ ਉਹ ਦਵਾਈ ਹੈ ਜਿਹੜੀ ਸਰੀਰ ਦੇ ਵਿੱਚ।
ਅੱਛਾ। ਹਾਂਜੀ ਹਾਂ। ਉਹ ਮਰੀਜ਼ ਨਾ ਇੱਕ ਦੂਸਰੇ ਤੋਂ ਸੁਣਦਾ, ਦੇਖਦਾ, ਫਿਰ ਉਹ ਆਪਣੇ ਦੁੱਖ ਨੂੰ ਦੱਸਣ ਵਾਸਤੇ ਉਹਦੇ ਹੱਲ ਦੇ ਲਈ ਚੱਲਦਾ।
ਜੀ
ਮੈਂ ਚਾਹੁੰਦਾ ਕਿ ਤੁਸੀਂ ਨਾ ਆਪਣਾ ਜਿਹੜਾ ਸੰਪਰਕ ਨੰਬਰ ਹੈ ਤੇ ਤੁਹਾਡਾ ਇਹ ਲੋਕੇਸ਼ਨ ਹੈ, ਆਪਾਂ ਬੈਠੇ ਕਿੱਥੇ ਆ, ਉਹ ਵੀ ਇੱਕ ਵਾਰ ਫਿਰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸ ਦਿਓ।
ਜੀ। ਆਪਣਾ ਪਿੰਡ ਹੈ ਜੀ ਲੋਹਾਰ ਮਾਜਰਾ, ਨਾਭੇ ਤੋਂ ਵੀ ਸੱਤ ਅੱਠ ਕਿਲੋਮੀਟਰ 'ਤੇ ਪੈਂਦਾ ਅਤੇ ਭਵਾਨੀਗੜ੍ਹ ਤੋਂ ਵੀ, ਪਟਿਆਲਾ ਜ਼ਿਲ੍ਹਾ ਜੀ ਆਪਣਾ। ਅਤੇ ਜਿੰਨੇ ਵੀ ਆਉਣਾ, ਜਿਹੜੇ ਵੀ ਵੀਰ ਨੇ, ਉਹ ਇੱਕ ਵਾਰ ਫੋਨ ਜ਼ਰੂਰ ਕਰਨ ਆਉਣ ਤੋਂ ਪਹਿਲਾਂ।
ਜੀ
ਨੰਬਰ ਹੈ ਸਾਡਾ ਚੁਰਾਨਵੇਂ ਛੇ ਸੌ ਉਣਾਹਠ ਚਾਲੀ ਦੋ ਸੌ ਅਠਤਾਲੀ।
ਜੀ। ਸੋ ਦਰਸ਼ਕੋ, ਤੁਸੀਂ ਦੇਸ਼ ਵਿਦੇਸ਼ ਜਿੱਥੋਂ ਕਿਤੋਂ ਵੀ ਸਾਡਾ ਇਹ ਪ੍ਰੋਗਰਾਮ ਦੇਖ ਰਹੇ ਹੋ, ਬੇਨਤੀ ਇਹੋ ਆ ਕਿ ਆਪਾਂ ਸਹੀ ਜਾਣਕਾਰੀ ਹੈ ਨਾ ਜਿਹੜੀ, ਵਿਸ਼ਵਾਸ ਵਾਲਾ ਜਿਹੜਾ ਨੁਕਤਾ ਹੁੰਦਾ, ਉਹ ਸਿਰਫ ਦੇਖਣਾ ਨਹੀਂ ਹੁੰਦਾ, ਉਹਨੂੰ ਅੱਗੇ ਵੀ ਲੈ ਕੇ ਜਾਣਾ ਹੁੰਦਾ ਤਾਂ ਕਿ ਨਾ ਕਿਸੇ ਨੂੰ ਜਿਹੜਾ ਹਨੇਰੇ 'ਚ ਉਹਨੂੰ ਰੌਸ਼ਨੀ ਮਿਲ ਜਾਵੇ। ਕਿਸੇ ਲੋੜਵੰਦ ਨੂੰ ਆਪਾਂ ਦੱਸ ਦਈਏ ਵੀ ਭਾਈ ਤੁਸੀਂ ਇੱਥੇ ਪਹੁੰਚੋ, ਇਹ ਟਰਾਈ ਕਰੋ ਤੇ ਹੋ ਸਕਦਾ ਕਿ ਤੁਹਾਡਾ ਜਿਹੜਾ ਦੁੱਖ ਹੈ ਨਾ ਉਹ ਦੂਰ ਹੋ ਜਾਵੇ। ਤੇ ਇਹ ਤਾਂ ਭਾਈ ਸਾਹਿਬ ਬਿਲਕੁਲ ਗਰੰਟੀ ਲੈਂਦੇ ਆ ਜੀ ਇਹਨਾਂ ਦਵਾਈਆਂ ਦੀ ਵੀ ਤੇ ਆਪਣੇ ਇਸ ਹੌਸਲੇ ਦੀ ਵੀ। ਇਸੇ ਤਰ੍ਹਾਂ ਜੁੜੇ ਰਹੋ, ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਦੀ ਸਾਂਝ ਹੈ ਜਿਹੜੀ ਦਰਸ਼ਕੋ ਤੁਹਾਡੇ ਨਾਲ ਅਸੀਂ ਪਾਉਂਦੇ ਰਵਾਂਗੇ। ਹੋਰ ਬਿਮਾਰੀਆਂ ਦੇ ਬਾਰੇ ਵੀ ਵਿਸਤਾਰ 'ਚ ਗੱਲਾਂ ਬਾਤਾਂ ਵੀ ਕਰਾਂਗੇ, ਉਹਦਾ ਹੱਲ ਵੀ ਕਰਾਂਗੇ। ਤੇ ਗੁਰਦਾਸ ਜੀ, ਵੈਦ ਸਾਹਿਬ, ਤੁਸੀਂ ਸਮਾਂ ਕੱਢਿਆ ਸਾਡੇ ਚੈਨਲ ਲਈ, ਬਹੁਤ ਬਹੁਤ ਸ਼ੁਕਰੀਆ ਜੀ।
ਜੀ, ਸਤਿ ਸ਼੍ਰੀ ਅਕਾਲ ਮਹਾਰਾਜ।